ਸਾਡਾ ਆਪਣਾ ਬੱਚਾ ਭਗਤਬੀਰ ਸਿੰਘ ਸਵਾਗ ਸਾਲ ਹੋਇਆ ਜੀ ਇਹ ਆਪਣੇ ਕੈਨੇਡਾ ਗਿਆ ਸੀ ਤੇ ਕੁਝ ਦਿਨ ਪਹਿਲਾਂ 21 21 ਪਿਛਲੇ 21 ਨੂੰ ਇਹਦਾ ਐਕਸੀਡੈਂਟ ਹੋ ਗਿਆ ਕੰਮ ਤੇ ਜਾ ਰਿਹਾ ਸੀ ਤੇ ਕੁਝ ਸਮਾਂ ਜਿਹੜਾ ਵਾ 2-4 ਦਿਨ 5 ਦਿਨ ਇਹ ਹਸਪੀਟਲ ਜਿੰਦਗੀ ਨਾਲ ਜੂਝਦਾ ਰਿਹਾ ਉਸ ਤੋਂ ਬਾਅਦ ਇਹਨਾਂ ਦੀ 27 ਤਰੀਕ ਨੂੰ ਡੈਥ ਹੋ ਗਈ ਆ ਬੜਾ ਹੀ ਹੌਨਹਾਰ ਤੇ ਨੇ ਇੱਕ ਬੱਚਾ ਸੀ ਮਾਲਕ ਨੇ ਪਤਾ ਨਹੀਂ ਕਿਦਾਂ ਦਾ ਪਾਣਾ ਵਰਤਾਉਤਾ ਕਦੀ ਅਸੀਂ ਸੋਚਿਆ ਵੀ ਨਹੀਂ ਕਿ ਐਡੀ ਵਧੀਆ ਰੂਪ ਰੱਬ ਸਾਡੇ ਕੋ ਖੋ ਕੇ ਲੈ ਜਾਵੇਗਾ ਬੜਾ ਨੇਕ ਬੱਚਾ ਹੀ ਪਿਤਾ ਦੀ ਇਹਨਾਂ ਦੀ ਪਹਿਲਾਂ ਹੀ 2017 ਚ ਡੈਥ ਹੋ ਗਈ ਜੋ ਕਿ ਵਾਟਰ ਸਪਲਾਈ ਚ ਨੌਕਰੀ ਕਰਦੇ ਸੋ ਇਹ ਇਕੱਲਾ ਇਕੱਲਾ ਹੀ ਘਰ ਦਾ ਆਸਰਾ ਉਹ ਵੀ ਰੱਬ ਨੇ ਖੋ ਲਿਆ ਤੇ ਹੋਰ ਕੀ ਧੰਨਵਾਹ ਕਹਿ ਸਕਦਾ ਮੈਂ ਕੀ ਇਹ ਬੱਚਾ 21 ਸਾਲ ਦਾ ਹੈ ਮੇਰਾ ਸਟੱਡੀ ਵੀ ਜੇ ਤੇ ਸਟੱਡੀ ਵੀ ਜੇ ਤੇ ਕਿਹਾ ਸੀ ਇਹਦੀ ਦਸੰਬਰ ਤੋਂ ਸਟੱਡੀ ਜਿਹੜੀ ਪੂਰੀ ਹੋਣੀ ਹੈ ਤਾਂ ਲੋਕ ਇਸ ਤਰ੍ਹਾਂ ਫਤ ਲੱਗਾ ਕਿ ਇਹ ਲੈਟਰ ਇਹ ਕੰਮ ਤੇ ਜਾ ਰਿਹਾ ਤੇ ਦੋਸਤਾਂ ਨੇ ਫੋਨ ਕਾਲ ਕੀਤੀ ਤੇ ਇਦਾਂ ਇਦਾਂ ਭਗਤ ਵੀਰ ਸਿੰਘ ਦੀ ਭਗਤ ਵੀਰ ਸਿੰਘ ਦਾ ਐਕਸੀਡੈਂਟ ਹੋ ਗਿਆ ਇਹਨੂੰ ਕੈਲਗਰੀ ਹਸਪੀਟਲ ਚ ਐਡਮਿਟ ਕਰਵਾਇਆ ਗਿਆ ਸਾਨੂੰ ਉਹਦੇ ਦੋਸਤਾਂ ਨੇ ਦੱਸਿਆ ਜਬ ਸਰਕਾਰ ਤੋਂ ਇਹ ਮੰਗ ਕਰਦੇ ਆ ਵੇਖੋ ਬੱਚੇ ਦੀ ਡੈਥ ਹੋਈ ਨੂੰ ਮਹੀਨਾ ਹੋ ਗਿਆ ਅੱਜ ਮਹੀਨੇ ਤੋਂ ਵੀ ਦਿਨ ਤਾਂ ਟੱਪ ਗਏ ਨੇ ਸਰਕਾਰਾਂ ਨੂੰ ਉਪਰਾਲਾ ਕਰਨਾ ਚਾਹੀਦਾ ਜਦੋਂ ਇਦਾਂ ਦੀ ਕੋਈ ਮਿਸ ਹੈਪਨਿੰਗ ਹੁੰਦੀ ਆ ਬਤਰਾ ਘੰਟਿਆਂ ਚ ਬੱਚੇ ਦੀ ਡੱਦ ਬੋਦੀ ਜਿਹੜੀ ਆਪਣੇ ਮਾਪਿਓ ਦੇ ਕੋਲ ਪਹੁੰਚਣੀ ਚਾਹੀਦੀ ਆ ਔਰ ਇਹਨਾਂ ਦੇ ਫਾਦਰ ਸਾਹਿਬ ਜਿਹੜੇ ਵਾਟਰ ਸਪਲਾਈ ਚ ਸਰਵਿਸ ਕਰਦੇ ਸੀ ਇੱਕੋ ਇੱਕ ਬੇਟੀ ਰਹਿ ਗਈ ਆ ਅਸੀਂ ਇਹੋ ਹੀ ਮੰਗ ਕਰਦੇ ਆ ਕਿ ਉਹਨਾਂ ਦੀ ਬੱਚੀ ਨੂੰ ਜਿਹੜੀ ਆ ਪਿਤਾ ਵਾਲੀ ਨੌਕਰੀ ਦਿੱਤੀ ਜਾਵੇ ਤਾਂ ਕਿ ਘਰ ਦਾ ਗੁਜ਼ਾਰਾ ਚੱਲ ਸਕੇ ਦੋਵੇਂ ਮਾਮਾ ਧੀਆਂ ਹੀ ਰਹਿ ਗਿਆ ਨੇ